ਇਹਨਾਂ ਦੇ ਸੁਨਹਿਰੀ ਚੋਲਾ ਪਾਇਆ ਹੋਇਆ, ਉਹਨਾਂ ਦੇ ਹੱਥ 'ਚ ਮਾਲਾ ਇੱਥੇ ਪਾਈ ਵੀ ਹੈ, ਗਲ 'ਚ ਵੀ ਮਾਲਾ, ਪੱਗ 'ਚ ਵੀ ਮਾਲਾ, ਮੂਹਰੇ ਉਹਦੇ ਫੁੱਲ ਤੇ ਕੇਲੇ ਰੱਖੇ ਆ, ਇੱਕ ਪਾਸੇ ਉਹਦੇ ਸਿਓ ਤੇ ਉਹ ਸਾਰਾ ਕੁਛ ਰੱਖਿਆ
ਜੀ।
3.5 ਮਣ ਪੱਕੇ ਦਾ ਬਾਬੇ ਦਾ ਢਿੱਡ ਬਣਾਇਆ ਹੁਣ ਜਿਹੜੀ ਉਹ ਤਸਵੀਰ ਆ, ਜਦੋਂ ਆਪਾਂ ਉਹਦੀ ਵਿਆਖਿਆ ਕਰੀਏ ਉਹਦੇ 'ਚ ਸੁਨਹਿਰੀ ਚੋਲਾ ਤਾਂ ਪਾਇਆ ਗਿਆ ਬਈ ਸੁਨਹਿਰੀ ਚੋਲਾ ਸਾਨੂੰ ਸੁਨਹਿਰੀ ਚੋਲੇ ਫੇਰ ਆਉਣੇ ਆ ਜੇ ਬਾਬੇ ਦੇ ਪਾਉਣੇ ਆ, ਇਹਦੇ ਮੂਹਰੇ ਕੇਲੇ ਤੇ ਸਿਓ ਰੱਖਾਂਗੇ, ਸਾਡੇ ਵਾਸਤੇ ਕੇਲੇ ਤੇ ਸਿਓ ਫੇਰ ਆਉਣੇ ਆ।
ਜੀ। ਜੀ, ਬਾਬੇ ਦੇ ਪਾਉਣੇ ਆ। <laughs> ਸਹੀ ਹਾਂ।
ਠੀਕ ਹੈ ਨਾ? ਉਹਦਾ ਵੱਡਾ ਢਿੱਡ ਬਣਾਇਆ ਵੀ ਸਾਡੇ ਢਿੱਡ ਨੂੰ ਕਿਸੇ ਨੇ ਫੇਰ ਨਹੀਂ ਕਹਿਣਾ ਵੀ ਸਾਰਾ ਕੰਮ ਕਰ, ਅਸੀਂ ਤਾਂ ਪਹਿਲਾਂ ਬਣਾਤਾ baba nanak ਦਾ ਇਹੋ ਜਿਹਾ ਹੀ ਢਿੱਡ ਸੀ, ਉਹਨਾਂ ਨੇ ਆਪਦੇ ਵਰਗਾ ਬਣਾਤਾ। ਤੇ ਉਹ ਜਿਹੜੀ ਤਸਵੀਰ ਸੀ ਉਹ ਸਾਡੇ ਸੈਲਫ ਤੇ ਨਹੀਂ ਕਿਸੇ ਨੇ ਆਉਣ ਦਿੱਤੀ।
ਹਾਂ। ਹੂੰ।
ਕਿਉਂ? ਕਿਉਂਕਿ ਜੇ ਸੈਲਫ ਤੇ ਸਾਡੇ ਪਈ ਆ, ਜਿਹੜਾ ਕੋਈ ਆਇਆ ਤੁਹਾਡੇ ਗੁਆਂਢੀ, ਉਹਨੇ ਪੁੱਛਣਾ ਸੀ ਯਾਰ ਆਹ ਕੀ ਰੱਖਿਆ, ਵੀ ਦੂਜਿਆਂ ਤੋਂ ਸਮਝਦੇ ਆ ਸਾਰਿਆਂ ਨੂੰ ਆਪਾਂ, ਗੁਰੂ ਗੋਬਿੰਦ ਸਿੰਘ ਵੀ ਸਾਡੇ ਮਨ 'ਚ ਬਿਠਾਤਾ ਇਹੋ ਜਿਹਾ, ਗੁਰੂ ਨਾਨਕ ਵੀ, ਭਾਵੇਂ ਉਹ ਤਸਵੀਰਾਂ ਟਕਸਾਲੀ ਮਤਲਬ ਹੈ ਨਹੀਂ ਗੀਆਂ, ਮਨ ਘੜਤਾ, ਪਰ ਮਨਾਂ 'ਚ ਤਾਂ ਬਹਿ ਗਈਆਂ ਨਾ, ਚਿੱਤਰ ਤਾਂ ਬਹਿ ਗਿਆ।
ਹੂੰ। ਜੀ। ਚਿੱਤਰ ਤਾਂ ਇੱਕ ਹੈਗਾ ਹੀ ਆ ਨਾ।
ਚਲੋ ਅੱਛਾ, ਉਹ ਜਿਹੜਾ ਉਹ ਬਣਾਇਆ ਵਾ, ਉਹ ਹਰੇਕ ਆ ਕੇ ਪੁੱਛੂ ਵੀ ਆਹ ਕੀ ਰੱਖਿਆ ਮਨਜਿੰਦਰ ਸਿੰਘ ਤਾਂ ਐਵੇਂ ਹੀ।
ਹਾਂ।
ਇਹ ਤੈਨੂੰ ਦੱਸਣਾ ਪਊਗਾ baba nanak ਹੁੰਦਾ ਸੀ, ਇੰਨਾ ਤੁਰਿਆ, ਇੰਨਾ ਫਿਰਿਆ, ਇੱਧਰ ਨੂੰ ਗਿਆ, ਇਹਦੇ ਨਾਲ ਬਹਿਸ ਕੀਤੀ, ਇਹਦੇ ਨਾਲ ਝਗੜਿਆ, ਇਹਦੇ ਨਾਲ ਲੜਿਆ, ਸਾਰਾ ਦੱਸਣਾ ਪਊਗਾ।
ਹਾਂ ਜੀ ਜੀ
ਇਸ ਵਿਚਾਰਧਾਰਾ ਤੋਂ ਡਰਦਿਆਂ ਸਾਡੇ ਉਹ ਤਸਵੀਰ ਘਰ 'ਚ ਹੀ ਨਹੀਂ ਕਿਸੇ ਦੇ ਆਉਣ ਦਿੱਤੀ। ਉਹ ਤਸਵੀਰ ਉੱਥੇ ਬਣੀ ਬਣਾਈ ਪਹਿਲਾ ਨੰਬਰ ਲੈ ਕੇ ਜ਼ੀਰੋ ਹੋ ਗਈ।
ਜੀ।
ਜੇ ਉਹ ਹੁੰਦੀ ਸੀ ਫਿਰ ਉਹ ਸੁਨਹਿਰੀ ਚੋਲੇ ਵਾਲੇ ਨੂੰ ਕਿਸੇ ਨੇ ਨਹੀਂ ਸੀ ਪੁੱਛਣਾ। ਇਸ ਕਰਕੇ ਵਿਚਾਰਧਾਰਾ ਨੂੰ ਕਈ ਪਾਸਿਆਂ ਤੋਂ ਮਾਰਿਆ, ਤਸਵੀਰਾਂ ਦੇ ਪੱਖ ਤੋਂ ਵੀ ਮਾਰਿਆ, ਉਹਦੀ ਵਿਚਾਰਧਾਰਕ ਪੱਖ ਦੇ ਬਰਾਬਰ ਵਿਚਾਰਧਾਰਕ ਪੱਖ ਦੇ ਕੇ ਵੀ ਮਾਰਿਆ।
ਹੂੰ।
ਅੰਗਰੇਜ਼ਾਂ ਨੇ ਇੱਕ ਚਿੱਟਿਆਂ ਚੋਲਿਆਂ ਵਾਲੇ ਭਰਤੀ ਕਰਕੇ ਉਹ ਜਿਹੜੇ ਫੌਜ 'ਚ ਭਰਤੀ ਕੀਤੇ ਸੀ, ਉਹਨਾਂ ਨੇ ਉਹ ਜਿਹਦੇ 'ਚ ਸਾਰੇ ਆਉਂਦੇ ਆ ਗੁਰਦੁਆਰਿਆਂ ਡੇਰਿਆਂ ਵਾਲੇ ਜਿਹੜੇ ਮੁਖੀ ਆ, ਸਾਰੇ ਡੇਰਿਆਂ ਵਾਲੇ ਮੁਖੀ ਉਹਦੇ 'ਚ ਆਉਂਦੇ ਵੀ ਸਾਰਿਆਂ ਦਾ ਪਿਛੋਕੜ ਦੇਖ ਲਓ ਫੌਜੀ ਆ।
ਹੂੰ।
ਉਹ ਫੌਜ 'ਚੋਂ ਭੇਜੇ ਸੀ ਸਪੈਸ਼ਲ ਟ੍ਰੇਨਿੰਗ ਦੇ ਕੇ ਵੀ ਇਹਨਾਂ ਨੂੰ ਇਹੋ ਜਿਹੇ ਕਰ ਦਿਓ ਨਾ, ਇਹਨਾਂ ਨੂੰ ਅੰਮ੍ਰਿਤ, ਉਹ ਜਿਹੜਾ ਅੰਮ੍ਰਿਤ ਛਕਦੇ ਆ, ਕਿਰਪਾਨ ਰੱਖਦੇ ਆ ਕੋਲੇ ਜਾਂ ਹਥਿਆਰ ਰੱਖਦੇ ਆ, ਇਹ ਵੀ ਰੱਖਣ ਤੋਂ ਰੋਕ ਦਿਓ, ਵਿਚਾਰਧਾਰਾ ਨੂੰ ਮੱਥਾ ਟੇਕਣ ਲਾ ਦਿਓ, ਇਹਦੇ ਕੋਲੋਂ ਸਿੱਖਿਆ ਨਾ ਲੈਣ ਇਹ ਆਹ ਸਾਰਾ ਕੁਛ ਉਹੀ ਹੁਣ ਵਰਤੀ ਜਾਂਦਾ, ਉਹ ਅਸੀਂ ਭੁਗਤੀ ਜਾਂਦੇ ਹਾਂ।
ਸਹੀ ਹੈ।
ਉਹਦੇ ਨਾਲ ਵਿੱਚੋਂ ਆ ਨਿਕਲੇ ਵੀ ਸ਼੍ਰੋਮਣੀ ਕਮੇਟੀ ਤੇ ਨਿਕਲਿਆ ਵਾ ਸਾਰਾ ਕੁਛ ਲਾਣਾ ਜਿਹੜਾ ਹੁਣ ਕਾਬਜ ਆ, ਆਹ ਰੌਲਾ
ਹੂੰ। ਕਿਆ ਬਾਤ।
ਇੱਥੇ ਖੜੀ ਸਮੱਸਿਆ ਸੀ। ਅੱਛਾ, ਇੱਕ ਹੋਰ ਮੇਰੀ ਸਾਖੀਆਂ ਦੀ ਗੱਲ ਰਹੀ।
ਹਾਂਜੀ।
ਮੈਂ 1469 ਈਸਵੀ ਜਿਹੜੀ ਕਿਤਾਬ ਦਾ ਜ਼ਿਕਰ ਤੁਹਾਨੂੰ ਮੈਂ ਕਰਦਾ, ਉਹ ਕਿਤਾਬ ਲਿਖੀ ਹੈ ਗੁਰਬਖਸ਼ ਸਿੰਘ ਪ੍ਰੀਤਲੜੀ।
ਹੂੰ। ਠੀਕ ਹੈ।
ਹੁਣ ਗੁਰਬਖਸ਼ ਸਿੰਘ ਪ੍ਰੀਤਲੜੀ ਇੱਕ ਲਾਇਬ੍ਰੇਰੀ ਵੱਡੀ ਸੰਸਥਾ ਸੀ, ਉਹਨੇ ਜਿੰਨਾ ਕੁਛ ਲਿਖਿਆ, ਉਹ ਬੰਦੇ ਦੀ ਲਿਖੀ ਹੈ ਬੰਦੀ ਛੋੜ ਗੁਰੂ ਨਾਨਕ, ਕਿਤਾਬ ਦਾ ਨਾਂ ਹੈ।
ਠੀਕ ਹੈ।
ਉਸ ਕਿਤਾਬ ਦੇ ਵਿੱਚ ਮੇਰੀ 60 ਸਾਲ ਦੀ ਉਮਰ ਬਾਅਦ ਮੈਨੂੰ ਪਤਾ, ਮੈਂ ਕੈਨੇਡਾ ਗਿਆ ਉਦੋਂ ਪੜ੍ਹੀ ਉਹ, ਮੇਰੇ ਕੋਲ ਵਿਹਲਾ ਟਾਈਮ ਬਹੁਤ ਸੀ, ਉਦੋਂ ਮੈਂ ਇਹ ਕਿਤਾਬਾਂ ਲੈ ਗਿਆ ਇਕੱਠੀਆਂ ਕਰਕੇ ਸਾਰੀਆਂ।
ਠੀਕ ਹੈ। ਠੀਕ ਹੈ।
ਜਦੋਂ ਮੈਂ ਉੱਥੇ ਪੜ੍ਹੀ, ਮੈਨੂੰ ਉਦੋਂ ਪਤਾ ਲੱਗਾ ਵੀ ਦੂਜੀ ਤੇ ਤੀਜੀ ਉਦਾਸੀ ਦੇ ਵਿੱਚ ਮਰਦਾਨਾ ਨਾਲ ਨਹੀਂ ਗਿਆ।
ਠੀਕ ਹੈ।
ਦੂਜੀ ਤੇ ਤੀਜੀ ਉਦਾਸੀ ਦੇ ਵਿੱਚ ਇਹਨਾਂ ਦੇ ਨਾਲ ਗਏ ਸੀਗੇ, ਦੂਜੀ ਉਦਾਸੀ 'ਚ ਗਏ ਸੀਗੇ ਭਾਈ ਸੈਦੋ ਤੇ ਭਾਈ ਸੀਹੋਂ।
ਠੀਕ ਹੈ।
ਇਹ ਦੋਵੇਂ ਜੱਟ ਸੀ, ਦੋਵੇਂ ਪੜ੍ਹੇ ਲਿਖੇ ਸੀ।
ਠੀਕ ਹੈ।
ਬਾਬੇ ਦੀ ਬੋਲੀ ਹੋਈ ਗੱਲ ਨਾਲ ਦੀ ਨਾਲ ਨੋਟ ਕਰਦੇ ਸੀ।
ਠੀਕ ਹੈ।
ਜਿਹੜੀ ਉਹ ਕਵਿਤਾ ਬੋਲਦਾ ਸੀ, ਨਾਲ ਦੀ ਨਾਲ ਲਿਖਦੇ ਸੀ।
ਠੀਕ ਹੈ।
ਮਰਦਾਨੇ ਦੀ ਯਾਦਾਸ਼ਤ ਏਡੀ ਤਕੜੀ ਸੀ ਵੀ ਉਹਨੂੰ ਇੱਕ ਵਾਰੀ ਬਾਬਾ ਬੋਲ ਦਿੰਦਾ ਸੀ, ਉਹ ਜ਼ੁਬਾਨੀ ਯਾਦ ਕਰ ਜਾਂਦਾ ਸੀ। ਯਾਦਾਸ਼ਤ ਬਹੁਤ ਤਕੜੀ ਸੀ।
ਠੀਕ ਹੈ।
ਪਹਿਲੀ ਵਾਰੀ ਜਦੋਂ ਮਰਦਾਨਾ ਨਾਲ ਗਿਆ, ਜਦੋਂ ਉਹ ਦੁਬਾਰੇ ਕਰਤਾਰਪੁਰ ਆਏ, ਕਰਤਾਰਪੁਰ ਦਾ ਮੁੱਢ ਬੱਝ ਗਿਆ, ਉਸ ਥਾਂ ਦਾ ਮੁੱਢ ਬੱਝ ਗਿਆ ਜਿੱਥੇ ਲੋਕ ਦੂਰੋਂ ਦੂਰੋਂ ਬਾਬੇ ਦੀ ਉਹ ਜਿਹੜੀ ਕਵਿਤਾ ਸੀ ਉਹ ਸੁਣਨ ਲੱਗ ਗਏ, ਬਾਣੀ ਸੁਣਨ ਆਉਣ ਲੱਗ ਗਏ।
ਜੀ। ਜੀ। ਹੂੰ।
ਜਦੋਂ ਆਉਣ ਲੱਗ ਗਏ ਬਾਣੀ ਸੁਣਨ, ਤੇ ਫੇਰ ਬਾਬੇ ਨੂੰ ਉਹਨਾਂ ਨੇ ਕਿਹਾ ਵੀ ਅੱਗੇ ਤੂੰ ਕਈ ਸਾਲ ਨਹੀਂ ਮੁੜਿਆ ਜਦੋਂ ਗਿਆ ਸੀ ਪਹਿਲੀ ਉਦਾਸੀ, ਹੁਣ ਤੂੰ ਚੱਲਿਆ ਫੇਰ ਸਾਡਾ ਕੀ ਬਣੂ, ਅਸੀਂ ਤਾਂ ਫੇਰ ਲਵਾਰਸ ਹੋ ਜਾਵਾਂਗੇ, ਫੇਰ ਸਾਨੂੰ ਕੋਈ ਇੱਥੇ ਸੁਣਾਉਣ ਵਾਲਾ ਨਹੀਂ।
ਜੀ।
ਹੁਣ ਉਹਨੂੰ ਚੱਲਦਾ ਵੀ ਰੱਖਣਾ, ਉਸ ਜਿਹੜਾ ਅਸੀਂ ਮਤਲਬ ਸਥਾਨ ਚਲਾਇਆ ਹੈ, ਜਿੱਥੇ ਸਿੱਖਿਆ ਦਾ ਕੇਂਦਰ ਬਣਾਇਆ ਹੈ, ਉਹ ਚੱਲਦਾ ਤਾਂ ਰੱਖਣਾ ਨਾ।
ਜੀ।
ਫਿਰ ਚੱਲਦਾ ਰੱਖਣ ਵਾਸਤੇ ਮਰਦਾਨੇ ਨੂੰ ਛੱਡ ਗਏ, ਸੀਹੋਂ ਨੂੰ ਤੇ ਸੈਦੋ ਨੂੰ ਨਾਲ ਲੈ ਕੇ ਗਏ।
ਠੀਕ ਹੈ। ਠੀਕ ਹੈ।
ਜਿਹੜੀ ਤੀਜੀ ਉਦਾਸੀ ਸੀ, ਉਹਦੇ ਚ ਇੱਕ ਹਾਸੂ ਲੁਹਾਰ ਤੇ ਸੀਹਾਂ ਛੀਂਬਾ, ਇਹ ਸਾਨੂੰ ਜਾਤਾਂ ਦੇ ਨਾਂ ਤਾਂ ਲੈਣੇ ਪੈ ਰਹੇ ਆ ਕਿਉਂਕਿ ਇਹ ਜਾਤਾਂ ਦੇ ਨਾਵਾਂ ਬਿਨਾਂ ਅਸੀਂ ਮਤਲਬ ਐ ਨਹੀਂ ਦੱਸ ਸਕਦੇ ਵੀ ਬਾਬੇ ਨਾਨਕ ਨੂੰ ਜਾਤ ਪਾਤ ਨਾਲ ਕੋਈ ਮਤਲਬ ਨਹੀਂ ਸੀ।
ਜੀ। ਸਹੀ ਹੈ।
ਇਹ ਤਾਂ ਲਿਆ ਆਪਾਂ ਨਾਂ ਵੀ ਉਹਨੂੰ ਕੋਈ ਮਤਲਬ ਨਹੀਂ ਸੀ ਕੌਣ ਆ, ਕਿਹੜੀ ਜਾਤ ਦਾ।
ਹੂੰ।
ਮਰਾਸੀ ਉਹਦੇ ਨਾਲ ਰਿਹਾ, ਛੀਂਬਾ ਉਹਦੇ ਨਾਲ ਰਿਹਾ, ਲੁਹਾਰ ਉਹਦੇ ਨਾਲ ਰਿਹਾ, ਜੱਟ ਉਹਦੇ ਨਾਲ ਰਹੇ, ਉਹਨੂੰ ਕੋਈ ਮਤਲਬ ਨਹੀਂ ਸੀ, ਕੋਈ ਮਤਲਬ ਨਹੀਂ ਸੀ।
ਹੂੰ। ਕੋਈ ਮਤਲਬ ਨਹੀਂ,
ਉਹ ਸਾਰਿਆਂ ਨੂੰ ਨਾਲ ਲੈ ਕੇ ਗਿਆ। ਸਿਰਫ ਚੋਣ ਕੀ ਕਰਦਾ ਸੀ ਵੀ ਥੋੜ੍ਹਾ ਜਿਹਾ ਪੜ੍ਹਿਆ ਲਿਖਿਆ ਹੋਵੇ ਜਿਹੜਾ ਮੇਰੀ ਗੱਲ ਨੂੰ ਲਿਖ ਸਕੇ, ਕਿਉਂਕਿ ਲਿਖੇ ਬਿਨਾਂ ਉਹ ਯਾਦ ਨਹੀਂ ਰਹਿਣੀ।
ਲਿਖ ਸਕੇ, ਨਹੀਂ ਰਹਿੰਦੀ, ਰਹਿੰਦੀ।
ਉਹ ਚੋਣ ਕਰਕੇ ਬਾਬਾ ਇਹਨਾਂ ਨੂੰ ਨਾਲ ਲੈ ਕੇ ਗਿਆ। ਲੈ ਮੈਨੂੰ ਉਦੋਂ ਪਤਾ ਲੱਗਾ ਵੀ ਚਾਰੇ ਉਦਾਸੀਆਂ ਚ ਮਰਦਾਨਾ ਨਹੀਂ ਗਿਆ। ਚੌਥੀ ਉਦਾਸੀ ਚ ਤਾਂ ਲਿਜਾਣਾ ਪਿਆ ਮਰਦਾਨੇ ਨੂੰ, ਕਿਉਂਕਿ ਉਹਨਾਂ ਦੀ ਅਰਬ ਦੀ ਸੀਗੀ ਉਹ ਯਾਤਰਾ।
ਹੂੰ।
ਉੱਥੇ ਸਾਰੇ ਬੈਠੇ ਮੁਸਲਮਾਨ, ਮੁਸਲਮਾਨ ਦੇ ਨਿਯਮਾਂ ਕਾਨੂੰਨਾਂ ਦਾ ਪਤਾ, ਮੁਸਲਮਾਨਾਂ ਦੇ ਨਿਯਮਾਂ ਕਾਨੂੰਨਾਂ ਦਾ ਪਤਾ ਮਰਦਾਨੇ ਨੂੰ ਸੀ।
ਹੂੰ।
ਇਸ ਕਰਕੇ ਫਿਰ ਉਹ ਮਰਦਾਨੇ ਨੂੰ ਨਾਲ ਲੈ ਕੇ ਗਏ ਚੌਥੀ ਉਦਾਸੀ 'ਚ।
ਹੂੰ।
ਤੇ ਉਦੋਂ ਨੂੰ ਇਹ ਸਾਰਿਆਂ ਨੂੰ ਇੱਥੇ ਛੱਡ ਗਏ ਵੀ ਹੁਣ ਤੁਸੀਂ ਸੰਭਾਲੋ, ਹਾਂ।
ਤੁਸੀਂ ਸੰਭਾਲੋ। ਆਹ ਮਸਲਾ ਸੀਗਾ। ਮਤਲਬ ਮੈਂ ਇਹ ਗੱਲ ਕਰਦਾ ਵੀ ਉਦਾਸੀਆਂ ਤੇ ਜਾਂਦੇ ਸੀ, ਤੁਸੀਂ ਕਿਹਾ ਵੀ ਗੁਰਬਾਣੀ, ਮਤਲਬ ਆਉਂਦਾ ਕਿਵੇਂ ਸੀ ਅੰਦਰ ਖਿਆਲ ਕਿ ਕੀ ਚੀਜ਼ ਸੀ? ਮਤਲਬ ਜਿਵੇਂ
ਨਹੀਂ, ਉਹ ਤਾਂ ਮੇਰੀ ਅਸਲ 'ਚ ਮੈਂ ਤੁਹਾਨੂੰ ਦੱਸ ਦਿੰਦਾ ਵੀ ਕੁਛ ਜਿਹੜੇ ਪੈਦਾ ਹੁੰਦੇ ਆ ਨਾ ਸਾਡੇ, ਜਿਨ੍ਹਾਂ ਨੇ ਇਹ ਜਿਹੀ ਫਿਲਾਸਫੀ ਦਿੱਤੀ ਹੈ, ਉਹਨਾਂ ਦਾ ਦਿਮਾਗ ਸਾਡੇ ਵਰਗਾ ਤਾਂ ਹੈ ਨਹੀਂ ਸੀ।
ਠੀਕ ਹੈ।
ਅਸੀਂ ਸਧਾਰਨ ਦਿਮਾਗ ਦੇ ਬੰਦੇ ਹਾਂ।
ਠੀਕ ਹੈ।
ਜਿਨ੍ਹਾਂ ਨੇ ਕੋਈ ਫਿਲਾਸਫੀ ਦਿੱਤੀ ਹੈ ਨਾ, ਉਹਨਾਂ ਦਾ ਦਿਮਾਗ ਤਾਂ ਜਿਵੇਂ ਕਹਿ ਦਈਏ ਵੀ ਸਾਡੇ ਨਾਲੋਂ ਕਈ ਗੁਣਾ ਵੱਧ ਸਮਝ ਰੱਖਦਾ।
ਹੂੰ।
ਬਾਕੀ ਬਾਬੇ ਦਾ ਉਹ ਮਤਲਬ ਉਹ ਉੱਚ ਮੱਧ ਵਰਗ ਦੇ ਵਿੱਚ ਜਨਮ ਹੋਇਆ, ਪੜ੍ਹਨ ਵੇਲੇ ਉਹੋ ਜਿਹੀਆਂ ਸਹੂਲਤਾਂ ਮਿਲੀਆਂ, ਚਾਰ ਕਿਸਮ ਦਾ ਅਧਿਆਪਕ ਕਿਹਨੂੰ ਮਿਲਦਾ, ਉਹਨੂੰ ਤਿੰਨ ਚਾਰ ਕਿਸਮ ਦਾ ਅਧਿਆਪਕ ਹੀ ਮਿਲਿਆ, ਜਿਨ੍ਹਾਂ ਨੇ ਮਤਲਬ ਕਿਉਂਕਿ ਉਹਨਾਂ ਵਾਸਤੇ ਅਰਬੀ ਸਿੱਖਣੀ ਵੀ ਲਾਜ਼ਮੀ ਸੀ, ਉਹਨਾਂ ਵਾਸਤੇ ਫਾਰਸੀ ਸਿੱਖਣੀ ਵੀ ਲਾਜ਼ਮੀ ਸੀ, ਉਹਨਾਂ ਵਾਸਤੇ ਪੰਜਾਬੀ ਤਾਂ ਉਹਨਾਂ ਨੂੰ ਆਉਂਦੀ ਆਉਂਦੀ ਸੀ, ਇੱਥੋਂ ਦੀਆਂ ਭਾਸ਼ਾਵਾਂ ਹਿੰਦੀ ਵਗੈਰਾ ਇਹਨਾਂ 'ਤੇ ਵੀ ਪਕੜ ਲਾਜ਼ਮੀ ਸੀ।
ਠੀਕ ਹੈ। ਜੀ।
ਹੁਣ ਸਾਰੇ ਭਾਰਤ 'ਚ ਹੀ ਤੁਸੀਂ ਜਾਓ, ਸਾਰੇ ਭਾਰਤ 'ਚ ਹੀ ਦੱਖਣ 'ਚ ਜਾ ਕੇ ਹੋਰ ਭਾਸ਼ਾਵਾਂ ਬੋਲੀ ਜਾਂਦੇ, ਇੱਧਰ ਜਾ ਕੇ ਹੋਰ ਬੋਲੀ ਜਾਂਦੀ, ਇੱਧਰ Punjab 'ਚ ਤਿੰਨ ਚਾਰ ਕਿਸਮ ਦੀ ਪੰਜਾਬੀ ਕੋਈ ਬੋਲੀ ਜਾਂਦੀ ਹੈ।
ਸਹੀ ਹੈ।
ਤੇ ਉਹਨੇ ਐਡਾ ਜਿੰਨਾ ਮਤਲਬ ਉਹ ਜਿੰਨਾ ਸਫ਼ਰ ਕੀਤਾ, ਉਸ ਸਫ਼ਰ ਦੌਰਾਨ ਉਦੋਂ ਦੁਭਾਸ਼ੀਏ ਤਾਂ ਹੈ ਨਹੀਂ ਸੀ ਵੀ ਬਾਬੇ ਨਾਨਕ ਦੇ ਨਾਲ ਕੋਈ ਦੁਭਾਸ਼ੀਆ ਸੀਗਾ, ਦੁਭਾਸ਼ੀਆ ਤਾਂ ਹੈ ਨਹੀਂ ਸੀ, ਉਹਨੂੰ ਲਾਜ਼ਮੀ ਸੀ ਵੀ ਉਹਦੇ ਤੇ ਪਕੜ ਕਰਨੀ ਪੈਣੀ ਸੀ।
ਹੂੰ ਸਹੀ ਹੈ। ਹੂੰ
ਫੇਰ ਉਹਨੇ ਜਿੰਨੇ ਵੀ ਇਹੋ ਜਿਹੇ ਕੇਂਦਰ ਚੱਲਦੇ ਸੀ ਜਿੱਥੇ ਮਤਲਬ ਬਹਿਸ ਮੁਬਾਸਾ ਹੁੰਦਾ ਹੁੰਦਾ ਸੀ, ਜਿਹੜੇ ਵਿਚਾਰਧਾਰਕ ਕੇਂਦਰ ਸੀ, ਭਾਵੇਂ ਉਹ ਮਤਲਬ ਸਿੱਧ ਬੈਠੇ ਸੀ ਕਿਤੇ, ਭਾਵੇਂ ਕਿਤੇ ਹੋਰ ਬੈਠੇ ਸੀ, ਉਹਨਾਂ ਨਾਲ ਜਾ ਕੇ ਉਹਨੇ ਸਿੱਧਾ ਵਿਚਾਰ ਚਰਚਾ ਕੀਤੀ ਹੈ ਵੀ ਆਓ ਆਪਾਂ ਵਿਚਾਰ ਚਰਚਾ ਕਰੀਏ।
ਹੂੰ ਹੂੰ
ਕਿਛ ਸੁਣੀਐ ਕਿਛ ਕਹੀਐ ਦਾ ਬਾਬੇ ਨੇ ਸੁਨੇਹਾ ਦਿੱਤਾ ਵੀ ਮੈਂ ਵੀ ਸੁਣੂੰਗਾ ਤੁਹਾਡੀਆਂ ਗੱਲਾਂ, ਤੁਸੀਂ ਮੇਰੀਆਂ ਸੁਣੋ, ਆਪਾਂ ਉਹਦੇ ਚੋਂ ਰਿਜ਼ਲਟ ਕੱਢਾਂਗੇ ਠੀਕ ਕੌਣ।
ਹੂੰ
ਇਹ ਪਰੰਪਰਾ ਬਾਬੇ ਦੀ।
ਇਹ ਪਰੰਪਰਾ ਵਾ। ਮਤਲਬ ਇੱਕ ਗੱਲ ਹੈ ਨਾ, ਮੈਂ ਉਹ ਜ਼ੋਰ ਜਿਵੇਂ ਤੁਸੀਂ ਕਿਹਾ ਕੁਛ ਕਹੀ ਹੈ ਕੁਛ ਸੁਣੀ ਹੈ, ਮਤਲਬ ਉਹ ਵਿਚਾਰਾਂ ਤੇ ਬਹੁਤ ਜ਼ੋਰ ਦਿੰਦੇ ਸੀ, ਚਰਚਾ ਕਰਨ ਤੇ, ਹਨਾ।
ਹਾਂ,
ਮਤਲਬ ਜਿਵੇਂ ਇੱਕ ਸਹਿਣ ਸ਼ਕਤੀ ਵੀ ਹੋਊਗੀ ਕੱਲਾ।
ਜਿਹਦੇ ਪੱਲੇ ਕੁਛ ਹੁੰਦਾ ਨਾ ਮਨਜਿੰਦਰ ਸਿੰਘ, ਉਹਦੇ ਸਹਿਣਸ਼ੀਲ ਸ਼ਕਤੀ ਬਹੁਤ ਹੁੰਦੀ ਆ, ਉਹ ਛੇਤੀ ਤਲਖ ਨਹੀਂ ਹੁੰਦਾ।
ਹਾਂ ਹੂੰ
ਜਿਹਦੇ ਪੱਲੇ ਨਹੀਂ ਨਾ ਹੁੰਦਾ ਉਹ ਛੇਤੀ ਤਲਖ ਹੋ ਜਾਂਦਾ, ਕਿਉਂਕਿ ਉਹਦੇ ਕੋਲੇ ਜਵਾਬ ਨਹੀਂ ਹੁੰਦਾ ਉਸ ਗੱਲ ਦਾ। ਬਾਬੇ ਨਾਨਕ ਨੇ ਕਿੰਨੇ ਥਾਵਾਂ ਤੇ ਇਹਨੂੰ ਇਹੋ ਜਿਹੇ ਟਕਰਾਅ ਦਾ ਵੀ ਸਾਹਮਣਾ ਕਰਨਾ ਪਿਆ, ਟਕਰਾਅ ਵੇਲੇ ਵੀ ਘਬਰਾਇਆ ਨਹੀਂ। ਜੇ ਅਸੀਂ ਉਹ ਆਪਣੇ ਲਹੂ ਕੱਢਣ ਦੀ ਗੱਲ ਕਰੀਏ ਵੀ ਉਹ ਭਾਈ ਲਾਲੋ ਦੇ ਘਰੇ ਗਏ ਆ ਇਹ, ਉੱਥੇ ਜਾ ਕੇ ਇਹਨਾਂ ਨੇ ਉਹ ਪ੍ਰਸ਼ਾਦਾ ਛਕਿਆ ਤੇ ਉੱਥੋਂ ਦੇ ਹਾਕਮ ਨੂੰ ਜਵਾਬ ਦਿੱਤਾ ਵੀ ਮੈਂ ਤੇਰੀ ਰੋਟੀ ਨਹੀਂ ਖਾਣੀ।
ਹੂੰ ਬਹੁਤ ਮਾਮੂਲੀ ਗੱਲ,
ਉਹ ਕਿ ਮਾਮੂਲੀ ਗੱਲ ਥੋੜ੍ਹਾ ਸੀ। ਹਾਂ, ਠੀਕ ਹੈ ਨਾ।
ਚੈਲੰਜ ਕਰਨਾ, ਚੈਲੰਜ ਕਰਨਾ।
ਮਲਕ ਭਾਗੋ ਨੂੰ ਚੈਲੰਜ ਕੀਤਾ, ਭਾਈ ਲਾਲੋ ਦੀਆਂ ਖਾਧੀਆਂ ਰੁੱਖੀਆਂ ਮਿੱਸੀਆਂ ਤੇ ਉਹ ਇੱਕ ਦੱਸਣਾ ਵੀ ਤੂੰ ਲਹੂ ਪੀਣਾ ਲੋਕਾਂ ਦਾ, ਤੇ ਉਹ ਬਹੁਤ ਔਖਾ ਸੀ।
ਹੂੰ
ਤੇ ਉਹ ਇਸੇ ਤਰ੍ਹਾਂ ਕੁਰੂਕਸ਼ੇਤਰ ਦੇ ਵਿੱਚ ਜਾ ਕੇ ਪਾਣੀ ਦੇਣਾ ਬੜਾ ਔਖਾ ਸੀ, ਕਿਉਂਕਿ ਬ੍ਰਾਹਮਣ ਬਰਾਤ ਦਾ ਦਬਦਬਾ ਇੰਨਾ ਸੀ, ਪਰ ਉਹਦੇ ਕੋਲ ਦਲੀਲ ਏਡੀ ਤਕੜੀ ਸੀ ਵੀ ਉਸ ਦਲੀਲ ਦੇ ਮੂਹਰੇ ਉਹਨਾਂ ਨੂੰ ਜਿਵੇਂ ਕਹਿੰਦੇ ਨਾ ਕੰਨ ਝਾੜਨ ਲੱਗ ਜਾਂਦੇ ਸੀ ਵੀ ਹੁਣ ਇਹਦਾ ਉੱਤਰ ਕੀ ਦੇਈਏ, ਜਵਾਬ ਕੀ, ਖੜਿਆ ਨਹੀਂ ਜਾਂਦਾ ਸੀ।
ਹੂੰ ਇਹਦਾ ਜਵਾਬ ਕੀ, ਉਹ ਖੜਿਆ ਨਹੀਂ ਜਾਂਦਾ। ਤੇ ਜਿਵੇਂ ਤੁਸੀਂ ਕਿਹਾ ਵੀ ਚਲੋ ਵੈਸੇ ਤੁਸੀਂ ਕਿਹਾ ਹੀ ਹੈ ਵੀ ਉਹਨਾਂ ਦਾ ਦਿਮਾਗ, ਮਤਲਬ ਜਿਵੇਂ ਗੱਲ ਲੱਖ ਅਗਾਸਾਂ ਅਗਾਸ ਪਤਾ, ਮਤਲਬ ਜਿਵੇਂ ਉਹਨਾਂ ਨੇ ਕਿਹਾ, ਮਤਲਬ ਜਿਹੜੀ ਕੁਦਰਤੀ ਗੱਲ ਹੈ, ਸਾਇੰਸ ਖੋਜ ਕਰ ਰਹੀ ਹੈ ਲਗਾਤਾਰ ਵੀ, ਮਤਲਬ ਹੁਣ ਤੱਕ ਕਿਹਾ ਗਿਆ ਵੀ ਕੋਈ ਸਿਸਟਮ ਹੀ ਹੈ ਨਹੀਂ ਇਹਦਾ, ਪਤਾ ਹੀ ਨਹੀਂ ਕਿੱਥੋਂ ਤੱਕ ਗਲੈਕਸੀਆਂ ਪਈਆਂ, ਕਿੰਨੇ ਤਾਰੇ ਆ, ਕੋਈ ਗਿਣਤੀ ਹਿਸਾਬ ਕਿਤਾਬ ਨਾ ਪਹੁੰਚਿਆ ਜਾ ਸਕਦਾ। ਉਹ ਸਾਇੰਸ ਇਹ ਵੀ ਕਹਿੰਦੇ ਕਿ ਲੱਗੇ ਪਏ ਆ, ਪਰ ਪਹੁੰਚਣ ਦਾ ਇਹ ਐਂਡ ਤੱਕ ਕਹੀਏ ਤਾਂ ਲਾਈਟ ਈਅਰ ਨਾਲ ਵੀ ਨਹੀਂ ਪਹੁੰਚਿਆ ਜਾ ਸਕਦਾ।
ਨਹੀਂ ਪਤਾ।
ਉਹ ਉਹਨਾਂ ਨੂੰ ਇੰਨੀਆਂ ਮਤਲਬ ਜੋ ਸਾਇੰਸ ਹੈ, ਜੇ ਤੁਸੀਂ ਕਹਿੰਦੇ ਵੀ ਚਲੋ ਠੀਕ ਹੈ ਯੂਰਪ ਦੇ ਵਿੱਚ ਜਾਂ ਹੋਰ ਪਾਸੇ ਤਾਂ ਚੱਲ ਪਿਆ ਸੀ ਕੰਮ ਖੋਜਾਂ ਵਾਲਾ, ਪਰ ਇੱਥੇ ਤਾਂ ਮੱਥਾ ਹੀ ਮਾਰੀ ਜਾਂਦੇ ਸੀ ਨਾ ਅੱਜ ਉਹ ਸਮੇਂ ਇਹ ਗੱਲਾਂ।
ਮੈਂ ਤੁਹਾਨੂੰ ਦੱਸਦਾ ਵੀ ਉਦੋਂ ਇਹ ਦੋ ਸਮਕਾਲੀ ਆ ਬਾਬੇ ਨਾਨਕ ਹੋਣੀ। 1469 ਈਸਵੀ ਚ ਬਾਬੇ ਨਾਨਕ ਦਾ ਜਨਮ ਹੁੰਦਾ, 1472 ਚ ਕਾਪਰਨੀਕਸ ਜੰਮਦਾ, 1539 ਚ ਸਾਡੇ ਕੋਲ baba nanak ਜਾਂਦਾ, 1542 ਚ ਕਾਪਰਨੀਕਸ ਜਾਂਦਾ।
ਜੀ।
ਬਿਲਕੁਲ ਕਾਪਰਨੀਕਸ ਨੇ ਜਿਹੜਾ ਸਿਧਾਂਤ ਦਿੱਤਾ ਉਹੀ ਸੂਰਜ ਕੇਂਦਰ ਦਾ ਸਿਧਾਂਤ ਦਿੱਤਾ ਉੱਥੇ।
ਜੀ।
ਉਹ ਵਿਚਾਰਾ ਆਪਦਾ ਪੇਪਰ ਲਿਖ ਕੇ, ਪੇਪਰ ਜਿੱਦੇ ਉਹ ਛਪ ਕੇ ਆਇਆ ਉਦੇ ਉਹ ਚੜ੍ਹਾਈ ਕਰ ਗਿਆ, ਮੌਤ ਹੋ ਗਈ ਉਹਦੀ।
ਹੂੰ।
ਉਹ ਪੇਪਰ ਸੀ ਜਿਹੜਾ ਵਿਗਿਆਨ ਦੇ ਉਹਨਾਂ ਹਲਕਿਆਂ ਦੇ ਵਿੱਚ ਚਲਿਆ ਗਿਆ ਜਿੱਥੇ ਉਹਦਾ ਮੁੱਲ ਪੈਣਾ ਸੀ। ਬਾਬੇ ਨਾਨਕ ਨੇ ਵਿਚਾਰਧਾਰਕ ਆਪਦੀ ਉਡਾਰੀ ਓਡੀ ਮਾਰੀ ਹੈ, ਇਹਦੇ 'ਚ ਕੋਈ ਰੌਲਾ ਨਹੀਂ, ਪਰ ਇਹਦੀ ਵਿਚਾਰਧਾਰਕ ਉਹ ਉਡਾਰੀ ਇਹਦੇ ਅਨੁਯਾਈ ਉਹਨਾਂ ਹਲਕਿਆਂ 'ਚ ਲਿਜਾ ਨਹੀਂ ਸਕੇ ਵੀ ਇੱਥੇ ਸਾਡੇ ਬੰਦੇ ਨੇ ਵੀ ਇਹੋ ਜਿਹੀ ਇੱਕ ਗੱਲ ਕੀਤੀ ਹੈ।
ਹੂੰ।
ਭਾਵੇਂ ਉਹ ਸਬੂਤ ਕੁਝ ਵੱਖਰੇ ਕਿਸਮ ਦੇ ਹੁੰਦੇ ਆ ਤੇ ਜਿਹੜਾ ਕਾਵਿ ਵਿਅੰਗ ਹੈ ਜਾਂ ਇਹ ਵਿਅੰਗ ਹੈ, ਇਹ ਵੱਖਰੇ ਕਿਸਮ ਦੇ ਹੁੰਦੇ ਆ, ਪਰ ਫਿਰ ਵੀ ਇਹਦੀ ਪਹੁੰਚਾਣ ਕੁਛ ਨਾ ਕੁਛ ਹੋ ਸਕਦੀ ਸੀ ਵੀ ਇਹਦੀ ਪਹੁੰਚਾਣ ਉਹ ਮਗਰੋਂ ਹੁਣ ਅਸੀਂ ਜਿੰਨੇ ਮਰਜ਼ੀ ਦਮਗਜੇ ਮਾਰੀ ਜਾਈਏ, ਪਰ ਸਾਰਿਆਂ ਨਾਲੋਂ ਵੱਧ ਦਗਾ ਅਸੀਂ ਹੀ ਕੀਤਾ।
ਹੂੰ।
ਜੇਕਰ ਏਡਾ ਇਹ ਫੈਲਿਆ, ਮਤਲਬ ਜਿਹੜਾ ਇਹਦਾ ਫੈਲਾਅ ਹੋਇਆ, ਉਹ ਫੈਲਾਅ ਉਦੋਂ ਹੋਇਆ ਜਦੋਂ ਜਿੰਨਾ ਚਿਰ ਇਹ ਮਨੁੱਖਤਾ ਪੱਖੀ, ਮਨੁੱਖਤਾ ਦੇ ਪੱਖ 'ਚ ਭੁਗਤਦਾ ਰਿਹਾ ਇਹ ਵਿਚਾਰਧਾਰਕ ਪੱਖ, ਓਨਾ ਚਿਰ ਇਹਦਾ ਫੈਲਾਅ ਹੁੰਦਾ ਰਿਹਾ। ਬਿਨਾਂ ਕਿਸੇ ਦਬਾਇਸ਼ ਤੋਂ, ਬਿਨਾਂ ਕਿਸੇ ਭਾਵਨਾ ਤੋਂ ਲੋਕ ਇਹਦੇ ਨਾਲ ਜੁੜਦੇ ਗਏ। ਪਰ ਜਦੋਂ ਅਸੀਂ ਇਹਨੂੰ ਧਰਮ ਬਣਾਤਾ ਨਾ, ਉਦੋਂ ਲੋਕ ਜੁੜਨੋਂ ਹਟ ਗਏ, ਕਿਉਂਕਿ ਦੂਜੇ ਧਰਮ ਨੂੰ ਤੋਂ ਧਰਮ 'ਚ ਦੂਜੇ 'ਚ ਆਉਣਾ ਇੱਕ ਕਿਸਮ ਦੀ ਉੱਥੇ ਸ਼ਬਦ ਪ੍ਰਮਾਣ ਦਾ ਪਹਿਰਾ ਲੱਗ ਜਾਂਦਾ ਸੀ।
ਠੀਕ ਹੈ ਜੀ।
ਇਹਦੇ ਤੇ ਸ਼ਬਦ ਪ੍ਰਮਾਣ ਦਾ ਪਹਿਰਾ ਸੀ ਜਿਹੜਾ ਉਹਨੇ ਫਿਰ ਇਹਨਾਂ ਦਾ ਜਿਹੜਾ ਵਿਕਾਸ ਸੀ ਉਹ ਰੋਕਤਾ।